ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਸ਼ਿਮਲਾ ਵਾਲੇ ਪਕੌੜੇ ਤੇ ਨਾਲ ਬਣਾਵਾਂਗੇ ਪਨੀਰ ਵਾਲੇ ਪਕੌੜੇ। ਤੇ ਇੱਧਰ ਆਪਾਂ ਰੱਖ ਲਈ ਜੀ ਕੜਾਈ, ਇਹ 'ਚ ਪਾ ਲਿਆ ਜੀ ਸਰੋਂ ਦਾ ਤੇਲ ਤੇ ਇੱਧਰ ਆਪਾਂ ਲਿਆ ਜੀ ਬੇਸਣ ਤੇ ਇੱਧਰ ਆਪਾਂ ਕੱਟ ਲਏ ਜੀ ਆਲੂ ਤੇ ਪਿਆਜ਼। ਤੇ ਸਭ ਤੋਂ ਪਹਿਲਾਂ ਜਿਹੜੇ ਆਪਾਂ ਤੇਲ ਸੀ ਉਹਨੂੰ ਲਿਆ ਕਰ ਗਰਮ ਤੇ ਜਿਹੜੀ ਸ਼ਿਮਲਾ ਮਿਰਚ ਆ ਇਹਨੂੰ ਆਪਾਂ ਕਰਾਂਗੇ ਜੀ ਪਹਿਲਾਂ ਫਰਾਈ। ਇਹਨੂੰ ਆਪਾਂ ਛਾਣ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ ਤੇ ਨਾਲ ਪਾਵਾਂਗੇ ਜੀ ਗਰਮ ਮਸਾਲਾ ਤੇ ਨਾਲ ਪਾਵਾਂਗੇ ਜੀ ਆਪਾਂ ਮਿਰਚ। ਮਿਰਚ ਆਪਾਂ ਰੈੱਡ ਪਾਵਾਂਗੇ, ਅੱਧਾ ਚਮਚ ਪਾਵਾਂਗੇ ਮਿਰਚ ਦਾ। ਹੁਣ ਆਪਾਂ ਇਸ ਨੂੰ ਲਵਾਂਗੇ ਜੀ ਘੋਲ। ਲਓ ਜੀ, ਜਿਹੜੀ ਆਪਣੀ ਸ਼ਿਮਲਾ ਮਿਰਚ ਆ ਉਹਨੂੰ ਇਸ ਤਰ੍ਹਾਂ ਆਪਾਂ ਕੱਢ ਲੈਣਾ ਬਾਹਰ। ਲਓ ਜੀ, ਜਿਹੜੀ ਸ਼ਿਮਲਾ ਮਿਰਚ ਸੀ ਉਹ ਆਪਾਂ ਠੰਡੀ ਕਰਕੇ ਹੁਣ ਆਪਾਂ ਪਾ ਲਈ ਆ ਜੀ ਘੋਲ ਦੇ ਵਿੱਚ ਤੇ ਹੁਣ ਆਪਾਂ ਇਹਦੇ ਬਣਾਵਾਂਗੇ ਜੀ ਪਕੌੜੇ। ਹੁਣ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਪਾਵਾਂਗੇ। ਲਓ ਜੀ, ਆਪਣੇ ਸ਼ਿਮਲਾ ਮਿਰਚਾਂ ਵਾਲੇ ਜਿਹੜੇ ਪਕੌੜੇ ਸੀ ਉਹ ਹੋ ਗਏ ਆ ਰੈਡੀ। ਉਹਨਾਂ ਨੂੰ ਆਪਾਂ ਲਿਆ ਜੀ ਕੱਢ, ਬਣ ਗਏ ਆ ਜੀ। ਤੇ ਲਓ ਜੀ, ਹੁਣ ਆਪਾਂ ਬਣਾਉਣੇ ਜੀ ਪਨੀਰ ਵਾਲੇ ਪਕੌੜੇ। ਇਹਦੇ ਵਿੱਚ ਲਈਆਂ ਜੀ ਆਪਾਂ ਹਰੀਆਂ ਮਿਰਚਾਂ ਤੇ ਨਾਲ ਆਪਾਂ ਲੈਣਾ ਜੀ ਨਮਕ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਕਰ ਲਾਂਗੇ ਮਿਕਸ। ਤੇ ਇੱਧਰ ਆਪਾਂ ਲਵਾਂਗੇ ਜੀ ਪਨੀਰ ਤੇ ਪਨੀਰ ਦੇ ਵਿੱਚ ਲਾਵਾਂਗੇ ਜੀ ਆਪਾਂ ਹਰੀ ਮਿਰਚ ਤੇ ਨਮਕ।
ਤੇ ਨਾਲ ਲਾਵਾਂਗੇ ਜੀ ਆਪਾਂ ਇਹਦੇ ਮਿੱਠੀ ਸੌਸ। ਮਿੱਠੀ ਸੌਸ ਲਾ ਕੇ ਫਿਰ ਆਪਾਂ ਇਹਨਾਂ ਨੂੰ ਇਹਦੇ ਵਿੱਚ ਲਾ ਦੇਵਾਂਗੇ ਇਦਾਂ ਉੱਪਰ। ਤੇ ਹੁਣ ਇਹਨੂੰ ਆਪਾਂ ਲਾਵਾਂਗੇ ਬੇਸਣ ਦੇ ਨਾਲ ਕਰਾਂਗੇ ਐਡ। ਇਸ ਤਰ੍ਹਾਂ ਕਰਕੇ ਆਪਾਂ ਪਨੀਰ ਦੇ ਪਕੌੜੇ ਬਣਾਵਾਂਗੇ ਜੀ ਸਾਰੇ। ਹੁਣ ਆਪਾਂ ਬਣਾਉਣੇ ਜੀ ਬ੍ਰੈਡ ਵਾਲੇ। ਜਿਹੜੇ ਬ੍ਰੈਡ ਸੀ ਉਹਨਾਂ ਨੂੰ ਆਪਾਂ ਤਿਰਛਾ ਕੱਟ ਲਿਆ ਤੇ ਹੁਣ ਉਹਦੇ ਵਿੱਚ ਲਾ ਦੇਵਾਂਗੇ ਜੀ ਸੌਸ ਤੇ ਨਾਲ ਲਾਵਾਂਗੇ ਜੀ ਹਰੀ ਮਿਰਚ, ਵਿੱਚ ਪਾਵਾਂਗੇ ਜੀ ਪਨੀਰ ਤੇ ਇਹਨੂੰ ਰੱਖਾਂਗੇ ਜੀ ਇਹਦੇ ਉੱਪਰ। ਤੇ ਹੁਣ ਲਾਵਾਂਗੇ ਜੀ ਇਹਨੂੰ ਬੇਸਣ। ਬੇਸਣ ਲਾ ਕੇ ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਜੀ ਫਰਾਈ। ਲਓ ਜੀ, ਆਪਣੇ ਪਨੀਰ ਦੇ ਜਿਹੜੇ ਪਕੌੜੇ ਸੀ ਉਹ ਆਪਾਂ ਕੱਢ ਲਏ ਆ ਤੇ ਇਹ ਆਪਾਂ ਹੁਣ ਇੱਕ ਪਲੇਟ 'ਚ ਪਾ ਕੇ ਸਾਰੇ ਰੈਡੀ ਕਰ ਲਏ ਆ। ਤੇ ਹੁਣ ਆਪਾਂ ਬਣਾਉਣੇ ਆ ਜੀ ਬ੍ਰੈਡ ਵਾਲੇ ਪਕੌੜੇ। ਲਓ ਜੀ, ਜਿਹੜੇ ਆਪਾਂ ਪਕੌੜੇ ਸੀ ਸ਼ਿਮਲਾ ਮਿਰਚ ਦੇ ਬਣਾਏ ਜੀ ਤੇ ਨਾਲ ਆਪਾਂ ਬਣਾਏ ਜੀ ਪਨੀਰ ਦੇ ਉੱਪਰ ਵਾਲੇ ਤੇ ਇੱਧਰ ਆਪਾਂ ਬਣਾਏ ਜੀ ਬ੍ਰੈਡ ਵਾਲੇ। ਆਪਾਂ ਬਣਾਏ ਜੀ ਤਿੰਨ ਤਰ੍ਹਾਂ ਦੇ ਪਕੌੜੇ ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।